ਸਤਿ ਸ਼੍ਰੀ ਅਕਾਲ ਜੀ। ਆ ਧਨੌਲੇ ਮੰਡੀ ਤੇ ਖੜੇ ਹਾਂ, ਤੁਸੀਂ ਦੇਖੋ ਇਹ ਸਾਰਾ ਮਾਲ ਕਾਟੂ ਮਾਲ ਦੇ ਵਿੱਚ, ਸਲਾਟਰ ਹਾਊਸ ਦੇ ਵਿੱਚ ਜਾ ਰਿਹਾ ਤੇ ਕਿੰਨੇ ਕਿੰਨੇ ਚੰਗੀਆਂ ਚੰਗੀਆਂ ਝੋਟੀਆਂ ਜਿਨ੍ਹਾਂ ਨੇ ਵੱਢਿਆ ਜਾਣਾ। ਆ ਦੂਜੇ ਨੰਬਰ ਵਾਲੀ ਝੋਟੀ ਦੇਖੋ ਤੁਸੀਂ, ਕਿੰਨੀ ਚੰਗੀ ਝੋਟੀ ਹੈ। ਸਿਰਫ ਥੋੜੀ ਬਹੁਤੀ ਪ੍ਰੋਬਲਮ ਹੁੰਦੀ ਆ, ਪਸ਼ੂ ਕਨਸੀਵ ਨਹੀਂ ਕਰਦਾ, ਗੱਭਣ ਨਹੀਂ ਹੁੰਦਾ। ਨਿੱਕੇ ਨਿੱਕੇ ਚੀਜ਼ਾਂ ਪਿੱਛੇ ਆਪਾਂ ਵੱਢਣ ਵਾਲਿਆਂ ਨੂੰ ਜਾਨਵਰ ਵੇਚ ਦਿੰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੁੱਧ ਦੀ ਕਿੱਥੋਂ ਦੁੱਧ ਤੁਹਾਨੂੰ ਮਿਲੂ? ਆਮ ਪਰਿਵਾਰਾਂ ਦੇ ਵਿੱਚੋਂ ਇਹ ਮੱਝਾਂ ਆਈਆਂ। ਤੁਸੀਂ ਆਹ ਝੋਟੀ ਦੇਖੋ, ਕਿੱਡੀ ਹੈਵੀ ਝੋਟੀ ਹੈ, ਕਿੱਡੀ ਵੱਡੀ ਝੋਟੀ ਹੈ। ਸਿਰਫ ਥੋੜੀ ਬਹੁਤੀ ਪ੍ਰੋਬਲਮ ਹੋਊ ਕਿਤੇ ਨਾ ਕਿਤੇ ਜਾ ਕੇ, ਗੱਭਣ ਨਹੀਂ ਤਾਂ ਜਦੋਂ ਆਏ ਸਾਲ ਕਿੰਨੀਆਂ ਹੀ ਕੱਟੀਆਂ ਕਾਟੂ ਮਾਲ ਦੇ ਵਿੱਚ ਵੱਢੀਆਂ ਜਾਂਦੀਆਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੱਝ ਕਿੱਥੋਂ ਮਿਲ ਜੂ? ਫੇਰ ਮਹਿੰਗਾਈ, ਮੱਝ ਮਹਿੰਗੀ ਕਿਉਂ ਹੋ ਰਹੀ ਆ? ਇਹਨਾਂ ਕਾਰਨਾਂ ਕਰਕੇ ਮੱਝ ਮਹਿੰਗੀ ਹੋ ਰਹੀ ਆ। ਆਹ ਕੱਟੀ ਦੀ ਤੁਸੀਂ weight ਦੇਖੋ, ਕਿੰਨਾ weight ਹੈ। ਹੋ ਸਕਦਾ ਅਚਾਰ ਨੇ ਖਰਾਬ ਕਰੀ ਹੋਵੇ ਇਹ ਸਿਰਫ, ਤੇ ਇਸੇ ਚੱਕਰ ਦੇ ਵਿੱਚ ਇਸ ਨੇ ਵੱਢਿਆ ਜਾਣਾ। ਨਿੱਕੀਆਂ ਨਿੱਕੀਆਂ ਤੁਸੀਂ ਲਾ ਲਓ ਵੀ ਕੱਟੀਆਂ, ਕਿਸਾਨ ਭਰਾ ਵੀ ਕੱਟੀਆਂ ਪਾਲਣੋਂ ਹਟ ਗਏ। ਇਹੋ ਜਿਹੀਆਂ ਚੰਗੀਆਂ ਚੰਗੀਆਂ ਕੱਟੀਆਂ ਵੀ ਕਾਟੂ ਮਾਲ ਦੇ ਵਿੱਚ ਜਾ ਰਹੀਆਂ ਨੇ। ਆਏ ਮੰਡੀ ਦੇ ਉੱਪਰ ਘੱਟੋ ਘੱਟ 150-200 ਜਿਹੜਾ ਜਾਨਵਰ ਆ, ਉਹਨਾਂ ਜਾਨਵਰਾਂ ਨੇ ਵੱਢਿਆ ਜਾਣਾ, ਕਿਉਂਕਿ ਜਿਹੜੀ ਕੱਟੀ ਯੂਪੀ ਵਾਲੇ ਸਾਰੀਆਂ ਮੱਝਾਂ ਵੱਢੀਆਂ ਜਾਣੀਆਂ। ਤੁਸੀਂ ਆਹ ਦੇਖੋ ਕਿੰਨੀਆਂ ਕਿੱਡੀਆਂ ਮੱਝਾਂ ਸੀ, ਸਾਰੀਆਂ ਇਹ ਕਾਟੂ ਮਾਲ ਦੇ ਵਿੱਚ ਗਈਆਂ। ਇਹਨਾਂ ਨੇ ਖਰੀਦ ਲਈਆਂ ਤੇ ਉੱਪਰ ਪੀਲੇ ਰੰਗ ਦੀ ਨਿਸ਼ਾਨੀ ਤੁਹਾਨੂੰ ਦਿਸ ਰਹੀ ਹੈ ਤੇ ਉੱਪਰ ਨਿਸ਼ਾਨੀਆਂ ਲਾਤੀਆਂ ਇਹਨਾਂ ਨੇ ਆਪਣੀਆਂ। ਤੁਸੀਂ ਦੇਖੋ ਵੀ ਕਿੰਨੇ ਹੀ ਚੰਗੇ ਜਾਨਵਰ ਨੇ। ਹੁਣ ਆਹ ਝੋਟੀ ਸੀ, ਥੋੜੀ ਮੋਟੀ ਹੋ ਸਕਦਾ ਝੋਟੀ ਨੂੰ ਕੋਈ ਯੂਟਰਸ ਕਮਜ਼ੋਰ ਹੋਵੇ, ਬੱਚੇਦਾਨੀ ਦੀ ਜਿਹੜੀ ਸਟਰਕਚਰ ਆ ਚੰਗੀ ਨਾ ਹੋਵੇ, ਸਾਈਜ਼ ਹੋ ਸਕਦਾ ਨਾ ਵਧਿਆ ਹੋਵੇ ਤੇ ਗੱਭਣ ਨਹੀਂ ਹੋ ਰਹੀ ਹੋਈ। ਜਦੋਂ ਗੱਭਣ ਨਹੀਂ ਹੋਈ, ਬੰਦਾ ਮਿਹਨਤ ਨਹੀਂ ਕਰਦਾ ਤੇ ਝੋਟੀ ਵੇਚਤੀ। ਤੁਸੀਂ ਝੋਟੀ ਜੈਡ ਬਲੈਕ ਝੋਟੀ ਹੈ ਬਾਈ, ਤੁਸੀਂ ਝੋਟੀ ਦੀ ਪੂਛ ਦੇਖੋ ਤੇ ਝੋਟੀ ਜਮਾ ਜੈਡ ਬਲੈਕ ਆ ਬਾਈ, ਇੱਕ ਵੀ ਵਾਲ ਝੋਟੀ ਦੇ ਚਿੱਟਾ ਨਹੀਂ ਆ। ਬਾਕੀ ਥਣ ਦੇਖੋ ਬਾਈ ਝੋਟੀ ਦੇ ਤੁਸੀਂ, ਕਿੰਨੇ ਹੀ ਸੋਹਣੇ ਥਣ ਨੇ। ਇਹੋ ਜਿਹੀਆਂ ਜੈਡ ਬਲੈਕ ਕੱਟੀਆਂ ਜਦੋਂ ਯੂਪੀ ਜਾ ਕੇ ਵੱਢੀਆਂ ਗਈਆਂ, ਆਪਾਂ ਨੂੰ ਮੱਝਾਂ ਕਿੱਥੋਂ ਥਿਆਉਣਗੀਆਂ, ਕਿੱਥੋਂ ਆਪਾਂ ਦੁੱਧ ਪੀ ਲਾਂਗੇ? ਸਿੰਗ ਸੁੰਗ ਝੋਟੀ ਜਮਾ ਇੱਕ ਨੰਬਰ ਝੋਟੀ ਹੈ, ਕੋਈ ਕਮੀ ਨਹੀਂ ਝੋਟੀ 'ਚ। ਸਿਰਫ ਥੋੜਾ ਲਿੱਸਾ ਪਾਣਾ ਖੁਰਾਕ ਦੇ ਤੌਰ ਤੇ, ਧੰਤਾਂ ਦਾ ਚੂਰਾ। ਇਸੇ ਲਈ ਆਪਾਂ ਕਹਿੰਦੇ ਹੁੰਦੇ ਆ ਵੀ ਫੀਡ ਭਾਵੇਂ ਘੱਟ ਪਾ ਲਓ ਅੱਧਾ ਕਿਲੋ, ਪਰ ਧੰਤਾਂ ਦਾ ਚੂਰਾ ਕਦੇ ਵੀ ਮਿਸ ਨਾ ਕਰਿਓ। ਤੁਸੀਂ ਦੇਖੋ ਵੀ ਕਿੰਨਾ ਹੀ ਚੰਗਾ ਮਾਲ ਹੈ ਜਿਹੜਾ ਕਿ ਯੂਪੀ ਜਾ ਕੇ ਵੱਢਿਆ ਜਾਣਾ। ਜਦੋਂ ਇਹੋ ਜਿਹਾ ਪਸ਼ੂ ਵੱਢਿਆ, ਜੇ ਕਿਸੇ ਭਰਾ ਨੇ ਵੀ ਕੱਟੀ ਲੈਣੀ ਹੁੰਦੀ ਆ ਤਾਂ ਧਨੌਲਾ ਮੰਡੀ, ਜਿਹੜੀ ਵੀ ਧਨੌਲਾ ਹੋ ਗਿਆ, ਮੌੜ ਹੋ ਗਈ, ਜਿਹੜੀ ਵੱਡੀ ਮੰਡੀ ਹੈ, ਉਹ ਮੰਡੀਆਂ ਦੇ ਸਵੇਰੇ ਸਵੇਰੇ ਆ ਕੇ ਤੁਸੀਂ ਕੱਟੀਆਂ ਖਰੀਦ ਲਓ, ਕਿਉਂਕਿ ਜਦੋਂ ਕੱਟੀ ਬਾਹਰਲੇ ਬੰਦਿਆਂ ਨੇ ਖਰੀਦ ਲਈ ਤਾਂ ਉਹ ਬਹੁਤ ਹੀ ਜ਼ਿਆਦਾ ਰੇਟ ਬੋਲਦੇ ਨੇ। ਤੇ ਆਹ ਝੋਟੀ ਦੇਖੋ ਤੁਸੀਂ, ਕਿੰਨੀ ਹੈਵੀ ਆ, ਨੀਲੀ ਰੰਗ ਦੀ ਆ, ਨੀਲੀ ਨਸਲ ਦੀ ਹੈ ਤੇ ਤੁਸੀਂ ਦੇਖੋ ਵੀ ਕਿੱਡੀ ਹੈਵੀ ਝੋਟੀ ਆ। ਸਾਰੀਆਂ ਮੱਝਾਂ ਬਹੁਤ ਹੀ ਜ਼ਿਆਦਾ ਚੰਗੀਆਂ ਨੇ, ਤੁਸੀਂ ਦੇਖ ਲਓ। ਇਸ ਤੋਂ ਬਾਅਦ ਇਹ ਮਾਲ ਕਿੱਥੋਂ ਆਪਾਂ ਨੂੰ ਉਹ ਕਰਨਾ, ਕਿੱਥੋਂ ਮਾਲ ਥਿਆਉਣਾ ਗਾ? ਜੇ ਇੰਨਾ ਹੀ ਪਸ਼ੂ ਜਾ ਕੇ ਵੱਢਿਆ ਜਾਂਦਾ, ਸਿਰਫ ਜਾਂ ਤਾਂ ਅਚਾਰ ਨੇ ਖਰਾਬ ਕਰੀਆਂ ਜਾਂ ਕੀ ਆ ਧੰਤਾਂ ਦਾ ਚੂਰਾ। ਜਦੋਂ ਚੰਗੀ ਤਰ੍ਹਾਂ ਆਪਾਂ ਧੰਤਾਂ ਦਾ ਚੂਰਾ ਪੈਂਦਾ ਨਹੀਂ, ਉਦੋਂ ਐਡੇ ਐਡੀਆਂ ਮੱਝਾਂ ਜਿਹੜੀਆਂ ਵੱਢੀਆਂ ਜਾਂਦੀਆਂ ਨੇ। ਆਹ ਮੱਝ ਦੇਖੋ ਤੁਸੀਂ, ਕਿੰਨੀ ਸ਼ੌਕੀਨ ਝੋਟੀ ਆ। ਆਹ ਮੱਝ ਵੱਡੀ ਮੱਝ ਆ ਜੀ, ਦੇਖੋ ਤੁਸੀਂ।
ਸਿਰਫ ਕਾਰਨ ਇਹੀ ਹੁੰਦੇ ਨੇ। ਤੁਸੀਂ ਸਟਰਕਚਰ ਦੇਖੋ ਮੱਝ ਦੀ ਕਿੱਥੇ, ਤੇ ਤੁਸੀਂ ਮੱਝ ਦਾ ਸਾਈਜ਼ ਦੇਖੋ ਕਿੱਥੇ। ਇਹ ਗਰੰਟੀ ਨਾਲ ਮੱਝ ਨੇ ਵੱਢਿਆ ਜਾਣਾ। ਬਹੁਤ ਘੱਟ ਮੱਝਾਂ ਨੇ ਜਿਹੜੀਆਂ ਅੱਗੇ ਜਾ ਕੇ ਸਰਵਾਈਵ ਕਰਦੀਆਂ ਨੇ। ਇਹੀ ਚੱਕਰ ਆ ਵੀ ਆਏ ਸਾਲ ਜਿਹੜੀ ਮੱਝ ਮਹਿੰਗੀ ਹੋ ਰਹੀ ਆ, ਦੁੱਧ ਨਕਲੀ ਬਣ ਰਿਹਾ, ਅਸਲੀ ਦੁੱਧ ਦੀ ਤਾਂ ਹੀ ਜਿਹੜੀ ਕੀਮਤ ਨਹੀਂ ਉਹ ਹੋ ਰਹੀ। ਤਾਂ ਕਿਸਾਨ ਵੀ ਦਾ ਕੋਈ ਕਸੂਰ ਨਹੀਂ, ਬਟ ਆਪਾਂ ਵੀ ਥੋੜ੍ਹਾ ਜਿਹਾ ਕਰਦੇ ਹਾਂ, ਚੰਗੀ ਤਰ੍ਹਾਂ ਦੇਖਭਾਲ ਹੋ ਗਈ, ਤੰਤ ਦਾ ਚੂਰਾ ਹੋ ਗਿਆ, ਦੋ ਚਾਰ ਚੀਜ਼ਾਂ ਹੋ ਗਈਆਂ। ਤੁਸੀਂ ਆਹ ਦੇਖੋ, ਇੱਕ ਲੋਟ ਆਹ ਖਰੀਦ ਰੱਖਿਆ ਪੂਰਾ। ਤੁਸੀਂ ਸਟਰਕਚਰ ਦੇਖੋ ਆਹ ਝੋਟੀਆਂ ਦੀ, ਆਹ ਮੱਝ ਦੀ ਤੁਸੀਂ ਸਟਰਕਚਰ ਦੇਖੋ ਕਿੱਥੇ ਮੱਝ ਦੀ ਸਟਰਕਚਰ।
एकदम मुर्रा।
ਤੁਸੀਂ ਲਾ ਲਓ ਵੀ ਝੋਟੀ ਬਹੁਤ ਜ਼ਿਆਦਾ ਵੱਡੀ ਝੋਟੀ ਹੈ, ਤੁਸੀਂ ਦੇਖੋ। ਹੁਣ ਇਦਾਂ ਦੇ ਪਸ਼ੂ ਜੇ ਆਪਾਂ ਨਹੀਂ ਕਨਸੀਵ, ਗੱਭਣ ਨਹੀਂ ਰਹਿਣਗੇ, ਇਹਨਾਂ ਨੇ ਵੱਢਿਆ ਜਾਣਾ, ਤਾਂ ਅੱਗੇ ਤੁਸੀਂ ਮੱਝਾਂ ਪੰਜਾਬੀਓ ਕਿੱਥੋਂ ਮੱਝਾਂ ਪੂਰੀਆਂ ਕਰ ਲਓਗੇ? ਇਦਾਂ ਦੇ ਪਸ਼ੂ ਆਪਾਂ ਨੂੰ ਸਾਂਭਣ ਦੀ ਲੋੜ ਹੈ। ਬਹੁਤ ਘੱਟ ਪਸ਼ੂ ਨੇ ਜਿਹੜੇ ਅੱਗੇ ਜਾ ਕੇ ਗੱਭਣ ਹੋਣਗੀਆਂ, ਨਹੀਂ ਸਾਰੀਆਂ ਕਾਟੂ ਮਾਲ 'ਚ ਚਲੀਆਂ ਜਾਣੇ ਪਸ਼ੂ ਬਹੁਤ ਜ਼ਿਆਦਾ ਇਹਨਾਂ 'ਚੋਂ। ਦੇਖੋ ਤੁਸੀਂ, ਸਿਰਫ ਕੀ ਹੈ, ਥੋੜ੍ਹੀ ਬਹੁਤੀ ਖੁਰਾਕ ਦੇ ਜਾਂ ਆਪਾਂ ਅਚਾਰ ਦੀ ਗੱਲ ਕਰਦੇ ਹਾਂ। ਹੁਣ ਆਹ ਝੋਟੀ ਦੇਖੋ ਤੁਸੀਂ, ਹੁਣ ਐਡੀ ਝੋਟੀ 2.5-3 ਲੱਖ ਦੀ ਝੋਟੀ ਹੈ, ਜੇ ਕਿਤੇ ਗੱਭਣ ਹੁੰਦੀ ਝੋਟੀ। ਤੁਸੀਂ ਸਟਰਕਚਰ ਦੇਖੋ ਝੋਟੀ ਦੀ, ਐਡੀ ਚੌੜਾਈ ਦੇ ਵਿੱਚ ਝੋਟੀ, ਤੁਸੀਂ ਸਿੰਗ ਦੇਖੋ ਝੋਟੀ ਦਾ ਉੱਪਰੋਂ ਦੇਖੋ ਤੁਸੀਂ, ਐਡਾ ਕਿ ਜ਼ਿਆਦੇ। ਆਹ ਕੱਟੀ ਦੇਖੋ, ਆਹ ਕੱਟੀ ਦੇ ਵਿੱਚ ਇੱਕ ਵੀ ਨੁਕਸ ਨਹੀਂ ਹੋਣਾ। ਕੱਟੀ ਦੇ ਥਣ ਦੇਖੋ ਤੁਸੀਂ ਤੇ ਸਿੰਗ ਦੇਖੋ ਕੱਟੀ ਦਾ। ਹੋ ਸਕਦਾ ਕੱਟੀ ਇਹ ਅੱਗੇ ਜਾ ਕੇ ਪਲ ਜੇ, ਕਿਉਂਕਿ ਕਈ ਚੰਗਾ ਬੰਦਾ ਲੈ ਲੇ ਤਾਂ ਕੱਟੀ ਸੂ ਸਕਦੀ ਆ, ਬਟ ਬਹੁਤ ਘੱਟ ਚਾਂਸ ਨੇ ਉਹ ਚੀਜ਼ ਦੇ। ਜਿਹੜੀ ਖਰਾਬ ਮੱਝ ਆ, ਖਰਾਬ ਮੱਝ ਨੇ ਸਾਰੀਆਂ ਨੇ ਵੱਢਿਆ ਜਾਣਾ। ਪ੍ਰੋਬਲਮ ਕੋਈ ਬਾਹਲੀ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ, ਪ੍ਰੋਬਲਮ ਥੋੜ੍ਹੀ ਬਹੁਤੀ ਹੁੰਦੀ ਆ ਨਿੱਕੀਆਂ ਨਿੱਕੀਆਂ ਚੀਜ਼ਾਂ ਦੀ। ਤੁਸੀਂ ਦੇਖ ਲਓ, ਆਹ ਲੋਟ, ਸਾਰਾ ਲੋਟ, ਆਹ ਕੈਂਟਰ ਨੇ, ਵੱਡੇ ਕੈਂਟਰ ਭਰ ਦੇਣੇ ਨੇ, ਸਾਰਾ ਲੋਟ ਮਤਲਬ ਕਹਿ ਸਕਦੇ ਹੋ ਤੁਸੀਂ ਵੱਢਿਆ ਜਾਣਾ। ਕਈ ਇਦਾਂ ਦੇ ਚਾਂਸ ਹੁੰਦੇ ਨੇ ਵੀ ਆਪਾਂ ਮੱਝਾਂ ਨੂੰ ਗੱਭਣ ਕਰਾ ਸਕਦੇ ਹਾਂ। ਆਹ ਦੇਖੋ ਤੁਸੀਂ, ਇਦਾਂ ਦੇ ਝੋਟੇ ਨੇ। ਹੋ ਸਕਦਾ ਇੱਕ ਦੋ ਪਸ਼ੂ ਇਹ ਗੱਭਣ ਲੈ ਲੈਂਦੇ ਹੋਣ ਜਾਂ ਗਾਹਾਂ ਪਾਲਣ ਵਾਸਤੇ। ਵੱਧ ਤੋਂ ਵੱਧ ਜਿਹੜੇ ਪਸ਼ੂ ਜਾਂਦੇ ਨੇ ਉਹ ਕਾਟੂ ਮਾਲ 'ਚ, ਸਲੋਟਰ ਹਾਊਸ ਦੇ ਵਿੱਚ ਹੀ ਜਾਂਦੇ ਨੇ। ਤੁਸੀਂ ਲਾ ਲਓ ਵੀ ਇਹ ਸਾਰਾ ਮਾਲ, ਨਿਸ਼ਾਨੀਆਂ ਤੁਸੀਂ ਪੀਲੀਆਂ ਦੇਖ ਸਕਦੇ ਹੋ, ਸਾਰਾ ਖਰੀਦ ਲਿਆ। ਇਹੀ ਭਰਾਵਾਂ ਨੂੰ ਬੇਨਤੀ ਹੁੰਦੀ ਹੈ, ਜੇ ਕਿਸੇ ਭਰਾ ਨੇ ਪਸ਼ੂ ਵੀ ਲੈਣਾ, ਜਿੱਥੇ ਕਾਟੂ ਮਾਲ ਵਾਲੇ ਮੰਡੀਆਂ ਦੇ ਬਾਹਰ ਖੜ੍ਹੇ ਹੁੰਦੇ ਨੇ ਭਰਾ, ਸੁਨੇਹਾ ਟਾਈਮ ਨਾਲ ਆ ਕੇ ਤੁਸੀਂ ਉੱਥੋਂ ਕੱਟੀਆਂ ਵੀ ਖਰੀਦ ਸਕਦੇ ਹੋ। ਰਿਪੀਟਰ ਮੱਝ ਤੁਹਾਨੂੰ ਸਸਤੀ ਮਿਲ ਜਾਂਦੀ ਹੈ, ਕਿਉਂਕਿ ਜਿਹੜੀ ਰਿਪੀਟਰ ਮੱਝ ਆ ਕੋਈ ਜ਼ਿਆਦਾ ਲੰਮੀ ਚੌੜੀ ਕਹਾਣੀ ਨਹੀਂ ਹੁੰਦੀ। ਦੋ ਚਾਰ ਕੁ ਟੀਕੇ ਨੇ, ਆਪਾਂ ਵੀਡੀਓ ਦੇ ਵਿੱਚ ਉਹਨਾਂ ਦੀ ਵੀ ਗੱਲ ਕਰੀ ਆ। ਆਹ ਤੁਸੀਂ ਇੱਕ ਨੀਲੀ ਮੱਝ ਦੇਖ ਸਕਦੇ ਹੋ, ਬਹੁਤ ਚੰਗੀ ਜਿਹੜੀ ਮੱਝ ਹੈਗੀ ਆ। ਇਦਾਂ ਦੇ ਸਾਰੇ ਪਸ਼ੂ ਇਹ ਤੁਸੀਂ ਲਾ ਲਓ ਵੀ ਕਿੱਥੋਂ ਤੱਕ ਤੁਸੀਂ ਪਸ਼ੂ ਦੇਖ ਸਕਦੇ ਹੋ, ਸਾਰੇ ਪਸ਼ੂਆਂ ਨੇ ਵੱਢਿਆ ਜਾਣਾ। ਇੱਕ ਪੰਜਾਬੀਆਂ ਦੀ ਥੋੜ੍ਹੀ ਇੱਕ ਕਹਿ ਸਕਦੇ ਹਾਂ, ਕੱਟੀਆਂ ਬਹੁਤ ਭਰਾ ਪਾਲਣੋਂ ਹਟ ਗਏ। ਇਹ ਹਰਿਆਣੇ ਦੇ ਵਿੱਚ ਤੁਸੀਂ ਕਿਤੇ ਦੇਖ, ਹਰਿਆਣੇ ਵਾਲੇ ਭਰਾ ਨੇ ਜਿਹੜੇ ਕੱਟਿਆਂ ਵਾਲੇ, ਜਿਨ੍ਹਾਂ ਨੇ ਪਸ਼ੂ ਕਾਟੂ ਮਾਲ ਨੂੰ ਦੇਣੇ ਨੇ, ਉਹ ਹਰਿਆਣੇ ਚੋਂ ਪੰਜਾਬ ਚ ਆਉਂਦੇ ਨੇ, ਕਿਉਂਕਿ ਪੰਜਾਬ ਦੇ ਲੋਕ ਕੱਟੀਆਂ ਵੀ ਵੇਚਦੇ ਨੇ, ਕੱਟੇ ਤਾਂ ਚਲੋ ਵੇਚਣੇ ਹੀ ਵੇਚਣੇ ਨੇ, ਮੱਝਾਂ ਵੀ ਵਿੱਚ ਰਿਪੀਟ ਮੱਝਾਂ ਵੀ ਕੱਟਿਆਂ ਨੂੰ ਦੇ ਦਿੰਦੇ ਨੇ।
ਤੁਸੀਂ ਦੇਖੋ ਵੀ ਕਿੰਨਾ ਹੀ ਮਾਲ ਆ, ਉਹ ਤੱਕ ਜਿੱਥੋਂ ਤੱਕ ਆਪਣੀ ਅੱਖ 'ਚ ਨਿਗਾਹ ਜਾਂਦੀ ਹੈ, ਸਾਰਾ ਮਾਲ ਇਹ ਵੱਢਿਆ ਜਾਣਾ। ਜੇ ਕਿਸੇ ਭਰਾ ਨੇ ਕੱਟੀ ਖਰੀਦਣੀ ਹੁੰਦੀ ਆ ਜਾਂ ਕੁਛ ਵੀ ਆ, ਪਹਿਲੀ ਗੱਲ ਤਾਂ ਜਿਹੜੇ ਭਰਾ ਇੱਥੇ ਕੱਟਣ ਨੂੰ ਜਾਨਵਰ ਵੇਚਦੇ ਨੇ, ਉਹਨਾਂ ਨੂੰ ਇੱਕ ਬੇਨਤੀ ਹੈ, ਭਾਵੇਂ 1000 2000 ਘੱਟ ਦੇ ਦਿਆ ਕਰੋ, ਪਰ ਪਿੰਡ 'ਚ ਇੱਦਾਂ ਦੇ ਘਰ ਵੀ ਹੁੰਦੇ ਨੇ ਜਿਹੜੇ ਮੱਝਾਂ ਨੂੰ ਸਵਾ ਲੈਂਦੇ ਨੇ, ਜਿਹੜੇ ਮੱਝਾਂ ਨੂੰ ਰੱਖ ਲੈਂਦੇ ਨੇ। ਇਹ ਮੱਝਾਂ ਤੁਸੀਂ ਲਾ ਲਓ ਵੀ ਇੱਕ ਮੰਡੀ ਤੇ ਘੱਟੋ ਘੱਟ, ਬਾਹਲਾ ਨਹੀਂ ਕਹਿੰਦਾ ਮੈਂ, 250-300 ਮੱਝ ਹੈ। ਇਹ 250-300 ਮੱਝ ਨੇ ਵੱਢਿਆ ਜਾਣਾ ਤੇ ਮਹੀਨੇ 'ਚ ਦੋ ਵਾਰੀ ਮੰਡੀ ਲੱਗਦੀ ਹੈ। 400-500 ਮੱਝ ਮਹੀਨੇ ਦੀ ਵੱਢੀ ਗਈ ਤਾਂ ਸਾਲ ਦੇ ਵਿੱਚ ਤੁਸੀਂ ਗਿਣਤੀ ਕਰ ਲਓ ਕਿੰਨੇ ਪਸ਼ੂ ਪੰਜਾਬ ਦੇ ਵੱਢੇ ਜਾਂਦੇ ਨੇ। ਕਿੱਥੋਂ ਤੁਸੀਂ ਕੱਟੀਆਂ ਪਾਲ ਲਓਗੇ? ਕਿੱਥੋਂ ਤੁਸੀਂ ਅੱਗੇ ਦੁੱਧ ਲੈ ਲਓਗੇ? ਆਉਣ ਵਾਲੇ ਸਮੇਂ ਦੇ ਵਿੱਚ 2-4 ਸਾਲਾਂ ਨੂੰ 2-2.5 ਲੱਖ ਤੋਂ ਮੱਝ ਤੁਹਾਨੂੰ ਮਿਲਣੀ ਨਹੀਂ। ਤੇ ਪੰਜਾਬੀਓ, ਇਹੀ ਆਪਾਂ ਗੱਲ ਕਹਿੰਦੇ ਆ ਵੀ ਇਹ ਹਰਿਆਣੇ ਦੇ ਵਿੱਚ ਇਹਨੂੰ ਕਾਲਾ ਸੋਨਾ ਕਹਿੰਦੇ ਆ। ਹਰਿਆਣੇ ਦੇ ਲੋਕ ਕਿਉਂ ਆਪਣੇ ਨਾਲ ਕਾਮਯਾਬ ਹੁੰਦੇ ਨੇ? ਕਿਉਂਕਿ ਜਿਹੜੇ ਹਰਿਆਣੇ ਦੇ ਲੋਕ ਨੇ ਉਹ ਇਹਨਾਂ ਨੂੰ ਕਦਰ ਪਾਉਂਦੇ ਨੇ, ਇਹਨਾਂ ਨੂੰ ਸਾਂਭਦੇ ਨੇ। ਹਰਿਆਣੇ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ, ਅਗਲੇ ਦੇ ਘਰੇ ਭਾਵੇਂ ਕੋਠੀ ਆ, ਭਾਵੇਂ ਦੋ ਕਮਰੇ ਨੇ, ਭਾਵੇਂ ਖੁਰਲੀ ਬਣੀ ਆ, ਭਾਵੇਂ ਢਹੀ ਆ, ਪਰ ਮੱਝ ਉਹਨਾਂ ਦੇ 3-4 ਲੱਖ ਦੀ ਘਰੇ ਖੜੀ ਆ। ਉਹ ਕਦੇ ਨਹੀਂ ਕੱਟਾਂ ਨੂੰ ਕੱਟੀ ਕਦੇ ਨਹੀਂ ਵੇਚਦੇ। ਆਪਣੇ ਲੋਕ ਐਡੇ ਐਡੇ ਕੱਟੀਆਂ ਪਾਲ ਕੇ ਵੀ ਤੁਸੀਂ ਲਾ ਲਓ ਵੀ ਕੱਟਣ ਨੂੰ ਦੇ ਦਿੰਦੇ ਨੇ। ਜੇ ਕਿਸੇ ਭਰਾ ਨੇ ਕੱਟੀ ਵੀ ਵੇਚਣੀ ਹੁੰਦੀ ਆ ਤਾਂ ਪਿੰਡ 'ਚ ਪੁੱਛ ਲਿਆ ਕਰੋ, ਕਈ ਹੁੰਦੇ ਨੇ ਸ਼ੌਂਕੀ ਬੰਦੇ ਕੱਟੀਆਂ ਪਾਲਣ ਦੇ, ਉਹ ਕੱਟੀਆਂ ਪਾਲ ਲੈਂਦੇ ਨੇ। ਇੱਥੇ ਕੱਟੀ ਤੁਸੀਂ ਨਾ ਵੇਚਿਆ ਕਰੋ। ਆ ਨਿੱਕੇ ਨਿੱਕੇ ਬੱਚੇ ਤੁਸੀਂ ਲਾ ਲਓ, ਨਿੱਕੇ ਨਿੱਕੇ ਕਿੱਧਰ ਨੂੰ ਜਾ ਰਹੇ ਨੇ ਸਾਰੇ। ਇਹਨਾਂ ਮਾਲ ਨੇ ਤੁਸੀਂ ਲਾ ਲਓ 5-7 ਦਿਨਾਂ ਦਾ ਮਾਲ ਪ੍ਰਾਹੁਣਾ ਜੀ, ਇਹ ਤੋਂ ਬਾਅਦ ਇਹਨੇ ਖਤਮ ਹੋ ਜਾਣਾ ਬਸ, ਕਿਉਂਕਿ ਯੂਪੀ 'ਚ ਐਡੇ ਐਡੇ ਵੱਡੇ ਸਲੋਟਰ ਹਾਊਸ ਨੇ, ਸਭ ਦਿੱਲੀ ਜਾਂਦੇ ਨੇ, ਦਿੱਲੀ ਸਲੋਟਰ ਹਾਊਸ ਚੱਲੀ ਜਾਂਦੇ ਨੇ। ਸਾਰੇ ਪਸ਼ੂ ਇਹਨਾਂ ਨੇ ਵੱਢੇ ਜਾਣੇ ਨੇ। ਤੁਸੀਂ ਦੇਖੋ ਕਿੱਡੇ ਕਿੱਡੀਆਂ ਝੋਟੀਆਂ ਨੇ ਜਿਨ੍ਹਾਂ ਨੇ ਖਤਮ ਹੋ ਜਾਣਾ। ਤਾਂ ਇੱਕ ਮੰਡੀ ਤੇ 250-300 ਪਸ਼ੂ ਖਤਮ ਹੁੰਦਾ ਹੈ। ਮੌੜ ਹੋ ਗਈ, ਰਾਮਪੁਰਾ ਹੋ ਗਈ, ਆਪਣਾ ਬਰਨਾਲਾ ਹੋ ਗਈ, ਧਨੌਲਾ ਤੇ ਮਾਨਸਾ ਤਾਂ ਥੋੜੀ ਮੰਡੀ ਛੋਟੀ ਹੈ। ਚਾਰ ਪੰਜ ਮੰਡੀਆਂ ਨੇ ਜਿੱਥੇ ਪਸ਼ੂ ਸਾਰੇ ਖਰਾਬ ਹੀ ਹੋ ਜਾਣਾ ਜੀ, ਕੋਈ ਇਹ ਚੋਂ ਅੱਗੇ ਜਾ ਕੇ ਸਰਵਾਈਵ ਨਹੀਂ ਕਰਦਾ। ਕਿੰਨੇ ਹੀ ਪਸ਼ੂ ਨੇ ਜਿਹੜੇ ਯੂਪੀ ਜਾ ਕੇ ਵੱਢੇ ਜਾਣੇ ਨੇ। ਉਹ ਕੱਟੀ ਦੇਖੋ ਤੁਸੀਂ ਹੁਣ, ਉਹ ਕੱਟੀ ਇੱਕ ਜਮਾਂ ਜੈਡ ਬਲੈਕ ਕੱਟੀ ਹੈ। ਆਹ ਦੇਖੋ ਤੁਸੀਂ, ਇਹੋ ਜਿਹੀਆਂ ਮੱਝਾਂ। ਆਹ ਦੇਖੋ, ਆਹ ਝੋਟੀ ਦੇਖੋ, ਆਹ ਝੋਟੀ, ਚਾਰੇ ਪਾਸੋਂ ਝੋਟੀ ਇੱਕੋ ਜਿਹੀ ਆ। ਪਰ ਇੱਥੇ ਇਹਨਾਂ ਨੇ, ਕਿਉਂਕਿ ਪੰਜਾਬੀਆਂ ਨੇ ਪਾਲਣੋਂ ਹਟ ਗਏ, ਪੰਜਾਬੀਆਂ ਨੇ ਲੈਣੀ ਨਹੀਂ, ਯੂਪੀ ਨੇ ਲੈ ਲੈਣੀ ਆ।
ਸਹੀ ਹੈ ਗੱਲ।
ਸਭ ਇਹ ਚਲੇ ਜਾਣੀਆਂ।
ਚੰਗੀਆਂ ਚੰਗੀਆਂ ਕੱਟੀਆਂ ਬਾਈ ਆ।
ਹਾਂ, 300, 250-300 ਮੱਝ ਇੱਕ ਮੰਡੀ ਤੇ ਜਾ ਕੇ ਵੱਢੀ ਜਾਂਦੀ ਹੈ।
ਆ ਦੇਖਾ ਕੱਟੀ ਦੇਖੋ।
ਤੇ ਆਹ ਕੱਟੀ ਦੇਖੋ ਤੁਸੀਂ, ਕਿੰਨੀ ਸੋਹਣੀ ਗਰੋਥ ਚ ਆ ਕੱਟੀ।
ਕਿੰਨੀ ਸੋਹਣੀ ਕੱਟੀ ਹੈ ਜੀ ਇਹ।
ਬਹੁਤ ਵਧੀਆ ਜੀ, ਬਹੁਤ ਵਧੀਆ।
ਆ ਦੇਖੀ ਬਈ, ਉਰਾਂ ਉਰਾਂ ਕਰੀ ਮਾੜੀ ਸਿੰਗੀ ਦੀ।
ਸਾਰਾ ਮਾਲ ਸਾਰਾ ਵੱਢਿਆ ਜਾਣਾ।
ਆ ਦੇਖ ਬਾਈ ਓਏ।
ਹਾਂ।
ਕਿੰਨੀ ਜਾਤ ਵਾਲੀ ਕੱਟੀ ਹੈ ਇਹ।
ਇਹੋ ਜਿਹੇ ਵੀਰਾਂ ਨੂੰ ਐ ਵੀ ਚਲੋ ਪਿੰਡ 'ਚ ਕੋਈ ਹੁੰਦਾ ਸਾਂਭਣ ਵਾਲਾ ਭਰਾ, ਉਹਨਾਂ ਨੂੰ ਵੇਚ ਦਿਓ। ਇੱਥੇ ਮਾਲ ਨੇ ਬਹੁਤ ਘੱਟ ਬਚਣਾ, ਕਿਉਂਕਿ ਉਹ ਲੋਕ ਨਹੀਂ ਪਾਲਦੇ ਪੂਲਦੇ, ਉਹਨਾਂ ਨੂੰ ਪੈਸੇ ਦਾ ਹੁੰਦਾ। ਜੇ ਚੰਮ ਚੜਿਆ ਹੋਵੇ, ਸਲਾਟਰ ਹਾਊਸ ਵਾਲੇ ਚਾਰ ਪੈਸੇ ਵੱਧ ਦੇ ਦਿੰਦੇ ਨੇ। ਤੁਸੀਂ ਲਾ ਲਓ ਵੀ ਕਿੱਡੀਆਂ ਕਿੱਡੀਆਂ ਕੱਟੀਆਂ ਨੇ ਜਿਹੜੀਆਂ ਉਹ ਯੂਪੀ ਨੂੰ ਜਾ ਰਹੀਆਂ ਨੇ। ਫੇਰ ਆਪਣੇ ਪੰਜਾਬੀ ਕਹਿੰਦੇ ਦੁੱਧ ਮਹਿੰਗਾ ਹੋ ਗਿਆ, ਮੱਝ ਮਹਿੰਗੀ ਹੋ ਗਈ। ਜਦੋਂ ਅੱਗੇ ਪ੍ਰੋਡਕਸ਼ਨ ਹੈ ਨਹੀਂ, ਅੱਗੇ ਕੱਟੀਆਂ ਨੇ ਆਏ ਸੂਏ ਦੇ ਵੱਢਿਆ ਜਾਣਾ, ਤਾਂ ਪ੍ਰੋਡਕਸ਼ਨ ਕਿੱਥੋਂ ਹੋਊ? ਤਾਂ ਪਸ਼ੂ ਨੇ ਵੱਢਿਆ ਹੀ ਜਾਣਾ। ਆਹ ਝੋਟੀ ਦੇਖੋ ਤੁਸੀਂ, ਖਤਮ ਹੋ ਜਾਣਾ ਇਹਨਾਂ ਝੋਟੀਆਂ ਨੇ। ਇਸ ਲਈ ਪੰਜਾਬੀਓ, ਆਹ ਕੱਟੀ ਤੁਸੀਂ ਦੇਖ ਸਕਦੇ ਹੋ। ਪੰਜਾਬੀ ਬੰਦਾ ਵੀ ਇੱਕ ਕੱਟੀ ਹੀ ਖਰੀਦ ਸਕਦਾ, ਬਟ ਬੰਦੇ ਨੇ ਕੱਟੀ ਖਰੀਦਣੀ ਨਹੀਂ। ਆਹ ਦੇਖੋ ਤੁਸੀਂ ਕੱਟੀ ਦੇਖੋ, ਕਿੰਨੀ ਸੋਹਣੀ ਕੱਟੀ ਆ। ਇਦਾਂ ਦੀਆਂ ਕੱਟੀਆਂ ਜਾ ਕੇ ਸਭ ਹੋ ਜਾਣਾ। ਦੇਖੋ ਤੁਸੀਂ, ਚਾਰੇ ਪਾਸੇ ਜਮਾ ਇੱਕੋ ਜਿਹੀ ਗਰੋਥ ਆ ਕੱਟੀ ਦੀ, ਚਾਰੇ ਪਾਸੇ ਇੱਕੋ ਜਿਹੀ ਕੱਟੀ ਆ। ਇਹ ਕੱਟੀ ਖਰੀਦਣ ਵਾਲੀ ਕੱਟੀ ਆ, ਪੂਰੀ ਸ਼ੌਂਕ ਦੀ ਚੰਗੀ ਕੱਟੀ ਆ। ਸੋ ਭਰਾਵੋ, ਬਚਾਈਏ ਆਪਾਂ ਵੱਧ ਤੋਂ ਵੱਧ ਇੱਥੋਂ ਮਾਲ ਪੰਜਾਬੀ ਭਰਾ ਖਰੀਦਿਆ ਕਰੋ, ਤਾਂ ਜੋ ਵੱਢਣ ਤੋਂ ਪਸ਼ੂ ਬਚਾ ਲਈਏ ਆਪਾਂ। ਧੰਨਵਾਦ ਜੀ।